ਤਿੰਨ ਦਿਨ ਬੱਸ ਰਿਹਾ ਉਹ। ਫਿਰ ਇੱਥੇ ਬੱਸ ਨਹੀਂ, ਜਿੱਥੇ ਜਿੱਥੇ ਉਹ ਉਹ ਜਦੋਂ ਅਕਾਲੀਆਂ ਦਾ ਅੰਦੋਲਨ ਚੱਲਿਆ ਵੀ ਕਾਲੀਆਂ ਪੱਗਾਂ ਕਰਦੇ ਹਨ, ਉੱਥੇ ਵੀ ਜਾ ਕੇ ਉਹਨੇ ਪਰਵਾਹ ਨਹੀਂ ਕੀਤੀ ਸਾਰੇ ਸਾਰੇ ਪਿੰਡ ਦੀ ਵੀ। ਉਹ ਅੰਦਰ ਵੜ ਗਿਆ, ਅੰਦਰੋਂ ਫਿਰ ਉਹ ਜਿੰਦਰੇ ਲੱਗੇ ਲਗਾਏ, ਅੰਦਰੋਂ ਚਲਾ ਗਿਆ। ਜਿਹਨੇ ਅਜੇ ਕੱਲ੍ਹ ਭਜਨ ਪੁੱਛਿਆ ਸੀ, ਇੱਥੇ ਬਿਰਤੀ ਪਹੁੰਚਾ ਦਿੱਤੀ, ਕੋਈ ਦਿਨ ਵੀ ਨਹੀਂ ਲਾਏ। ਮੇਰਾ ਸਿਰਫ ਕਹਿਣ ਦਾ ਮਤਲਬ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, ਅਨੇਕਾਂ ਤੁਹਾਡੇ ਸੈਂਕੜੇ ਦੇ ਹਜ਼ਾਰਾਂ ਇਸ ਤਰ੍ਹਾਂ ਦੀਆਂ ਮਿਸਾਲਾਂ ਨੇ। ਇਹੋ ਜਿਹਾ ਇਤਿਹਾਸ ਜਿਹਨਾਂ ਦਾ ਹੋਵੇ ਅਤੇ ਉਹ ਉਹ ਇਹ ਜ਼ਰੂਰ ਹੈ, ਜਿਹੜਾ ਕੋਈ ਵੀ ਦੇਸ਼ ਹੈ, ਜਿਹੜਾ ਬਹੁਤ ਅਮੀਰ ਤੋਂ ਅਮੀਰ ਅਮੀਰ ਦੇਸ਼ ਹੈ, ਅਮਰੀਕਾ ਨੂੰ ਬਹੁਤ ਅਮੀਰ ਦੇਸ਼ ਮੰਨਿਆ ਜਾਂਦਾ। ਮੈਂ ਉੱਥੇ ਇੱਕ ਵਾਰ ਵੇਖਿਆ ਗੋਰੀਆਂ ਉੱਥੇ ਜਿਹੜੇ ਡਸਟਬਿਨ ਹੁੰਦੇ ਨੇ, ਜਿਹਨਾਂ ਨੂੰ ਜਿਹੜੇ ਡਰੰਮ ਵੱਡੇ ਵੱਡੇ, ਉਹਨਾਂ 'ਚ ਗੰਦ ਪਿਆ ਹੁੰਦਾ, ਉਹਦੇ 'ਚ ਜਾ ਕੇ ਫੋਲਾ ਫਾਲੀ ਕਰਕੇ ਚੀਜ਼ਾਂ ਕਰਦੇ ਫਿਰ। ਇਹੋ ਜਿਹੇ ਵੀ ਹੁੰਦੇ ਨੇ, ਇਹ ਨਹੀਂ ਵੀ ਨਹੀਂ ਹੁੰਦੇ, ਪਰ ਬਹੁਤਾਤ ਵੇਖਣੀ ਹੈ ਵੀ ਕਿਸ ਚੀਜ਼ ਦੀ ਹੈ, ਸਾਡਾ ਪਿਛਲਾ ਇਤਿਹਾਸ ਕੀ ਹੈ। ਸਾਨੂੰ ਉਹਦੇ 'ਤੇ ਚੱਲ ਕੇ ਉਸ ਪਾਸੇ ਦਾ ਧਿਆਨ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਹੜੇ ਤੁਹਾਨੂੰ ਦੱਸਿਆ ਅਭਿਆਸ ਇਸ ਗੱਲ ਦਾ ਕੀਤਾ ਜਾਵੇ ਵੀ ਅਸੀਂ ਕੋਈ।